ਮੰਗਲ ਹੋਏ ਘਰਾ ਘਰ ਮੈਂ, ਉਤਰਿਓ ਅਵਤਾਰਨ ਕੋ ਅਵਤਾਰੀ। ਸਵਈਆ। ਜਾਗ ਉਠੀ ਜਸਦਾ ਜਬ ਹੀ, ਪਿਖ ਪੁੱਤਰਹਿ ਦੇਨ ਲੱਗੀ ਹੁਨੀਆਂ ਹੈ। ਪੰਡਤਨ ਕੋ ਅਰ ਗਾਇਨ ਕੋ, ਬਹੁ ਦਾਨ ਦਿਓ ਸਭ ਹੀ ਗੁਨੀਆਂ ਹੈ। ਪੁੱਤਰ ਭਇਓ ਸੁਨ ਕੈ ਬ੍ਰਿਜ ਭਾਮਨ, ਓਢ ਕੈ ਲਾਲ ਚੱਲੀ ਚੁਨੀਆਂ ਹੈ। ਜਿਉ ਮਿਲ ਕੈ ਘਨ ਕੇ ਦਿਨ ਮੈਂ, ਉੱਡ ਕੈ ਸੋ ਚਲੀ ਮਨੋ ਮੁਨੀਆਂ ਹੈ।
ਜੋ ਮਨੋ ਮੁਨੀਆਂ ਹੈ।
ਜੋ ਮਨੋ ਮੁਨੀਆਂ ਹੈ। ਨੰਦ ਬਾਚ ਕੰਸ ਪ੍ਰਤ ਦੋਹਰਾ। ਨੰਦ ਮਹਿਰ ਲੈ ਭੱਟ ਕੋ ਗਏ।
ਭੇਟ ਕੋ ਬਈ।
ਭੇਟ ਕੋ।
ਭੱਬੇ ਨੂੰ ਲਾਮ ਲਾ ਦਿਓ ਜੀ। ਨੰਦ ਮਹਿਰ ਲੈ ਭੇਟ ਕੋ ਗਇਓ ਕੰਸ ਕੇ ਪਾਸ।
ਮਹਿਰ।
ਪੁੱਤਰ ਭਇਓ ਹਮਰੇ ਗ੍ਰਹਿ ਜਾਏ ਕਹੀ ਅਰਦਾਸ।
ਮਹਿਰ।
ਮਹਿਰ ਗੁੱਜਰ ਨੂੰ ਕਹਿੰਦੇ, ਮੰਮਾ ਹਾ ਰਾਰਾ ਮੁਕਤੇ ਨੇ।
ਨੰਦ ਮਹਿਰ ਲੈ ਭੇਟ ਕੋ ਗਇਓ ਕੰਸ ਕੇ ਪਾਸ, ਪੁੱਤਰ ਭਇਓ ਹਮਰੇ ਗ੍ਰਹਿ ਜਾਏ ਕਹੀ ਅਰਦਾਸ। ਆਹੇ ਨੂੰ ਲਾਮ ਹੈ ਗ੍ਰਹਿ।
ਗ੍ਰਹਿ ਠੀਕ ਹੈ।
ਗ੍ਰਹਿ। ਬਸਦੇਵ ਬਾਚ ਨੰਦ ਸੋ ਦੋਹਰਾ। ਨੰਦ ਚਲਿਓ ਗ੍ਰਹਿ ਕੋ ਜਬ ਸੁਣੀ ਬਾਤ ਬਸਦੇਵ, ਭੈ ਹਵੈ ਹੈ ਤੁਮ ਕੋ ਬਡੋ ਸੁਨੋ ਗੋਪ ਪਤ ਭੇਵ। ਕੰਸ ਬਾਚ ਬਕੀ ਸੋ ਸਵਈਆ। ਕੰਸ ਕਹੈ ਬਕੀ ਬਾਤ ਸੁਨੋ, ਇਹ ਆਜ ਕਰੋ ਤੁਮ ਕਾਜ ਹਮਾਰੋ। ਬਾਰਕ ਕੇ ਜਨਮੈ ਇਹ ਦੇਸ ਮੈਂ।
ਬਾਰਕ ਜੇ ਜਨਮੈ ਇਹ ਦੇਸ ਮੈਂ।
ਬਾਰਕ ਜੇ ਜਨਮੈ ਇਹ ਦੇਸ ਮੈਂ, ਤਾਹੇ ਕੋ ਜਾਏ ਕੈ ਸ਼ੀਘਰ ਸੰਘਾਰੋ। ਕਾਲ ਵਹਿ ਹਮਰੋ ਕਹੀਐ, ਤੇ ਤਰਾਸ ਡਰਿਓ ਹੀਰਾ ਮਮ ਭਾਰੋ। ਹਾਲ ਬਿਹਾਲ ਭਇਓ ਤੇ ਕਾਲ, ਮਨੋ ਤਨ ਮੈਂ ਜੋ ਡਸਿਓ ਅਹਕਾਰੋ। ਪੂਤਨਾ ਬਾਚ ਕੰਸ ਪ੍ਰਤ ਦੋਹਰਾ। ਇਹ ਸੁਨ ਕੈ ਤਬ ਪੂਤਨਾ ਕਹੀ ਕੰਸ ਸੋ ਬਾਤ, ਬਰਮਾ ਜਾਏ ਸਭ ਹਨੋ ਮਿਟੈ ਤਿਹਾਰੋ ਤਾਤ। ਸਵਈਆ।
ਤਾਪ ਪਾਠ ਹੈ।
ਤਾਪ ਪੱਪਾ ਪਾਉਣਾ। ਮਿਟੈ ਤਿਹਾਰੋ ਤਾਪ। ਸਵਈਆ। ਸੀਸ ਨਿਵਾਏ ਉਠੀ ਤਬ ਬੋਲ ਸੋ ਘੋਲ ਸੀਸ ਨਿਵਾਏ ਉਠੀ ਤਬ ਬੋਲ ਸੋ ਘੋਲ ਮਿੱਠਾ ਲਪਟੋ ਥਨ ਮੈਂ। ਬਾਲ ਜੋ ਪਾਨ ਕਰੈ ਤਜੈ ਪ੍ਰਾਨਨ, ਤਾਹੇ ਸਮਾਨ ਕਰੋ ਛਿਨ ਮੈਂ।
ਤਾਹੇ ਮਸਾਨ ਕਰੋ ਛਿਨ ਮੈਂ।
ਕਾਹੇ ਮਸਾਨ ਕਰੋ ਛਿਨ ਮੈਂ। ਬੁੱਧ ਤਾਨ ਸੁਜਾਨ ਕਹਿਓ ਸਤਮਾਨ, ਸੋ ਆਏ ਹੈ ਟੋਰ ਕੇ ਤਾਹਨ ਮੈਂ। ਤਾਹਨ ਮੈਂ।
ਟੋਰ ਕੈ ਤਾਹਨ ਮੈਂ।
ਟੋਰ ਕੇ।
ਉਹਨੂੰ ਤੋੜ ਕੇ ਮੈਂ ਮਾਰ ਕੇ ਆਉਂਗਾ।
ਬੁੱਧ ਤਾਨ ਸੁਜਾਨ ਕਹਿਓ ਸਤਮਾਨ, ਸੋ ਆਏ ਹੈ ਟੋਰ ਕੇ ਤਾਹਨ ਮੈਂ। ਨਿਰਭਉ ਨਿਰਪਰਾਜ ਕਰੋ ਨਗਰੀ
ਸਗਰੀ।
ਨਿਰਭਉ ਨਿਰਪਰਾਜ ਕਰੋ ਨਗਰੀ ਸਗਰੀ, ਜਿਨ ਸੋਚ ਕਰੋ ਮਨ ਮੈਂ। ਕਬਿਓ ਬਾਚ ਦੋਹਰਾ।
ਅਤ ਪਾਪਨ ਜਗਨਨਾਥ ਪਰ ਬੀੜਾ ਲਿਓ ਉਠਾਏ। ਕਪਟ ਰੂਪ ਸੋਰਹਿ ਸਜੇ ਗੋਕਲ ਪਹੁੰਚੀ ਜਾਏ। ਸਵਈਆ। ਕਾਜਰ ਨੈਣ ਦੀਏ ਮਨ ਮੋਹਤ, ਇੰਗਰ ਕੀ ਬਿੰਦਰੀ ਜੋ ਬਿਰਾਜੈ। ਟਾਂਡ ਭੁਜਾਨ ਬਨੀ ਕਟ ਕੇਹਰ, ਪਾਇਨ ਨੂਪੁਰ ਕੀ ਧੁਨ ਬਾਜੈ। ਹਾਰ ਗਰੇ ਮੁਕਤਾ ਹਲਕੇ, ਗਈ ਨੰਦ ਦੁਆਰਹਿ ਕੰਸ ਕੈ ਕਾਜੈ। ਬਾਸ ਸੁਭਾਸ ਬਸੀ ਸਭ ਹੀ ਤਨ, ਆਨਨ ਮੈਂ ਸਸ ਕੋਟਕ ਲਾਜੈ। ਜਸਦਾ ਬਾਚ ਪੂਤਨਾ ਪੂਤਨਾ ਪ੍ਰਤ। ਦੋਹਰਾ। ਬਹੁ ਆਦਰ ਕਰ ਪੁੱਛਿਓ ਜਸ ਮਤ ਬਚਨ ਰਸਾਲ। ਆਸਨ ਪੈ ਬਿਠਾਏ ਕੈ ਕਹਿਓ ਬਾਤ ਕਹੋ ਬਾਲ। ਪੂਤਨਾ ਬਾਚ ਜਸੋਦਾ ਸੋ। ਦੋਹਰਾ। ਮਹਿਰ ਤਿਹਾਰੇ ਸੁਤ ਸੁਨਿਓ ਜਨਮਿਓ ਰੂਪ ਅਨੂਪ। ਮੋ ਗੋਦੀ ਦੇ ਦੂਧ ਕੋ ਹੋਵੈ ਸਭ ਕੋ ਭੂਪ।